ਯੋਗੇਸ਼ ਸ਼ਰਮਾ ਜੀ, ਤੁਸੀਂ ਦਾਅਵਾ ਕਰਦੇ ਹੋ ਵੀ 125 ਬਿਮਾਰੀਆਂ ਨੂੰ ਠੀਕ ਕਰਦਾ ਹੈ ਇੱਕੋ ਪ੍ਰੋਡਕਟ, ਠੀਕ ਹੈ?
ਬਿਲਕੁਲ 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 ਜੀ, ਬਿਲਕੁਲ
ਫਿਰ ਜਿਹੜੇ ਬੰਦੇ ਐਮਬੀਬੀਐਸ ਤਿਆਰੀ ਕਰ ਰਹੇ ਨੇ, ਡਾਕਟਰ ਇੰਨੇ ਵੱਡੇ ਵੱਡੇ, ਉਹਨਾਂ ਕੋਲ ਜਾਣ ਦੀ ਕੀ ਲੋੜ ਹੈ?
ਜੀ, ਜੀ ਜੀ
ਉਹ ਪੈਸਾ ਖਰਚਦੇ ਨੇ।
ਬਿਲਕੁਲ। ਇਹ ਤੁਹਾਡਾ ਗੱਲ ਬਹੁਤ ਵਧੀਆ ਮੈਨੂੰ ਸਵਾਲ ਲੱਗਿਆ ਜੀ। ਪਹਿਲਾਂ ਤਾਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਉਹੀ MBBS ਡਾਕਟਰਾਂ ਕੋਲ ਲੋਕ ਸਾਡੇ ਕੋਲ ਆਈ ਜਾਂਦੇ ਨੇ, ਹਨਾ, ਵੀ ਸਾਨੂੰ ਇਹਨਾਂ ਦੀ ਦਵਾਈਆਂ ਤੋਂ ਆਰਾਮ ਨਹੀਂ ਆ ਰਿਹਾ ਜੀ।
ਜੀ ਜੀ।
ਅਗਲਾ ਕੋਈ ਵੀ ਬੰਦਾ ਸਾਡੇ ਕੋਲ ਆਉਂਦਾ ਹੈ, ਹਨਾ, ਉਹ 10-20 ਡਾਕਟਰਾਂ ਤੋਂ ਘੁੰਮ ਕੇ ਆਉਂਦਾ ਕਿ ਸਰ ਅਸੀਂ ਇੱਥੇ ਵੀ ਜਾਏ ਹਾਂ ਜੀ। ਕੋਈ ਵੀ ਬੰਦਾ ਸਾਡੇ ਕੋਲ ਆਉਂਦਾ ਹੈ, ਹਨਾ, ਉਹ 10-20 ਡਾਕਟਰਾਂ ਤੋਂ ਘੁੰਮ ਕੇ ਆਉਂਦਾ ਕਿ ਸਰ ਅਸੀਂ ਇੱਥੇ ਵੀ ਜਾਏ ਹਾਂ ਜੀ, ਇੱਥੇ ਵੀ ਜਾਏ ਹਾਂ।
ਜੇ ਲੋਕ ਪੁੱਛੇ ਤੁਸੀਂ ਦੱਸ ਸਕਦੇ ਹੋ ਕਿਹੜੇ ਬੰਦੇ ਆਓ?
ਹੁਣ ਸਾਡੇ
ਜੇ ਲੋਕ ਸਵਾਲ ਕਰਨਗੇ ਕਮੈਂਟਾਂ 'ਚ।
ਬਿਲਕੁਲ ਜੀ, ਜਿਹੜੇ ਆਉਣਗੇ, ਅਸੀਂ ਬਕਾਇਦਾ ਜਿਹੜੇ ਬੰਦੇ ਵਿਚਾਰੇ ਭਟਕ ਕੇ ਸਾਡੇ ਕੋਲ ਆਏ ਨੇ, ਅਸੀਂ ਤਾਂ ਬਕਾਇਦਾ ਉਹਨਾਂ ਨੂੰ ਮਿਲਾਉਣ ਨੂੰ ਤਿਆਰ ਆ।
ਜੀ
ਫੀਰ ਲੀਫ ਤੇਲ, ਮੈਂ ਇੱਕ ਗੱਲ ਕਹੂੰਗਾ ਜੀ, ਇਹ ਤੇਲ ਨੇ ਵੱਡੇ ਵੱਡੇ ਡਾਕਟਰ, ਮੈਂ ਨਾਮ ਨਹੀਂ ਲੈਂਦਾ ਗਾ, ਜਿਹੜੇ ਲੋਕ ਬਹੁਤ ਘੁੰਮ ਫਿਰ ਕੇ ਆਏ ਨੇ, ਉਹਨਾਂ ਨੂੰ ਵੀ ਇਹ ਫੀਰ ਲੀਫ ਤੇਲ ਨੇ ਆਰਾਮ ਦਿੱਤਾ
ਜੀ, ਠੀਕ ਹੈ ਜੀ। ਮੈਨੂੰ ਇਹ ਵੀ ਪਤਾ ਲੱਗਿਆ ਕਿ ਤੁਹਾਡਾ ਜਿਹੜਾ ਤੇਲ ਹੈ ਇਹ ਬਾਹਰ ਵੀ ਜਾਂਦਾ ਹੈ, ਬਾਹਰ ਵੀ ਲੋਕ ਮੰਗਾਉਂਦੇ ਨੇ।
ਜੀ। ਬਿਲਕੁਲ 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 ਸਰ, ਇਹ 100% ਬਾਹਰ ਜਾਂਦਾ ਹੈ।
ਜੀ
ਦੇਖੋ, ਬਾਹਰ ਵੀ ਜਾਂਦਾ ਹੈਗਾ, ਸਾਡੇ ਇੰਡੀਆ ਦੇ ਵਿੱਚ ਵੀ ਵਿਕਦਾ ਹੈਗਾ।
ਜੀ,
ਇਸ ਟਾਈਮ ਇਹ 166 ਤਾਂ ਦੇਸ਼ ਕਵਰ ਕਰ ਰਿਹਾ ਜੀ।
ਓਕੇ
ਸਾਡੇ ਕੋਲ ਜਿਹੜੇ ਕਈ ਬੰਦੇ ਐਸੇ ਨੇ ਜਾਂ ਆਲਮੋਸਟ ਜਿਹੜੇ ਬੰਦੇ ਆਉਂਦੇ ਨੇ, ਉਹ ਐਲੋਪੈਥੀ ਵਾਲਿਆਂ ਤੋਂ ਥੱਕ ਹਾਰ ਕੇ ਜਦੋਂ ਸਾਡੇ ਕੋਲ ਆਉਂਦੇ ਨੇ, ਉਹ ਸਾਡਾ ਤੇਲ, ਉਹ ਸਾਨੂੰ ਇੱਕੋ ਹੀ ਗੱਲ ਕਹਿੰਦੇ ਆ ਕਿ ਸਰ ਅਸੀਂ ਥੱਕ ਹਾਰ ਕੇ ਆਏ ਹਾਂ, ਠੀਕ ਹੈ ਜੀ, ਸਾਨੂੰ ਕਿਤੋਂ ਆਰਾਮ ਨਹੀਂ ਆਇਆ ਹੈਗਾ, ਕੀ ਇਹ ਦਵਾਈ ਅਸੀਂ ਤਾਂ ਹੀ ਲਵਾਂਗੇ, ਤਾਂ ਹੀ ਦਿਓ ਸਾਨੂੰ ਜੇ ਆਰਾਮ ਆ ਜੇ।
ਜੀ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ। ਤੁਹਾਨੂੰ ਪਤਾ ਹੈ ਕਿ ਹਰ ਵਾਰ ਅਸੀਂ ਤੁਹਾਨੂੰ ਵਿਸ਼ੇਸ਼ ਸ਼ਖਸੀਅਤਾਂ ਨਾਲ ਮਿਲਾਉਂਦੇ ਹਾਂ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੇ ਨਾਲ ਯੋਗੇਸ਼ ਸ਼ਰਮਾ ਜੀ ਅਕਸਰ ਹੀ ਹਰ ਮਹੀਨੇ ਫ੍ਰੀ ਲੀਵ ਦੇ ਬਾਰੇ ਜਾਣਕਾਰੀ ਦਿੰਦੇ ਨੇ ਆਪਣੇ ਦਰਸ਼ਕਾਂ ਨੂੰ, ਜਿਹੜੇ ਕਿ ਇਸ ਪ੍ਰੋਡਕਟ ਦੇ ਫੈਨਸ ਨੇ। ਪਰ ਅੱਜ ਤੁਹਾਨੂੰ ਦਿਖਾਉਂਦੇ ਹਾਂ ਫ੍ਰੀ ਲੀਵ ਦੀ ਪੂਰੀ ਸੱਚਾਈ ਕੀ ਹੈ, ਕੀ ਕਿਉਂ ਲੋਕ ਇਹ ਪਸੰਦ ਕਰਦੇ ਨੇ, ਕਿਉਂਕਿ ਇਹ ਪ੍ਰੋਡਕਟ ਸਹੀ ਵੇਚ ਰਹੇ। ਇਹ ਦਾਅਵਾ ਕਰਦੇ ਨੇ ਵੀ 125 ਬਿਮਾਰੀਆਂ ਇਸ ਇੱਕ ਦਵਾਈ ਨਾਲ ਠੀਕ ਹੁੰਦੀ ਹੈ। ਬਹੁਤ ਵੱਡਾ ਚੈਲੰਜ ਹੈ। ਕਰਦੇ ਹਾਂ ਯੋਗੇਸ਼ ਸ਼ਰਮਾ ਇਹਨਾਂ ਗੱਲਬਾਤ ਵੀ ਆਖਰ ਕੀ ਹੈ ਦਵਾਈ। ਤਾਂ ਯੋਗੇਸ਼ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੈਨਲ ਤੇ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ ਬਹੁਤ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਹਰ ਵਾਰੀ ਮੈਨੂੰ ਬੁਲਾ ਲੈਂਦੇ ਨੇ। ਔਰ ਸਾਡੀ ਇਹ ਐਡ ਜਿਹੜੀ ਹੈ ਫੀਰ ਲਿਵ ਦੀ, ਤੁਹਾਨੂੰ ਵੀ ਪਤਾ ਕਈ ਸਾਲਾਂ ਤੋਂ ਇਸੇ ਚੈਨਲ ਤੇ ਚੱਲ ਰਹੀ ਹੈ ਔਰ ਬਹੁਤ ਅੱਛਾ ਰਿਸਪੌਂਸ ਹੈ ਜੀ ਸਾਨੂੰ ਜੀ।
ਜੀ ਜੀ। ਯੋਗੇਸ਼ ਸ਼ਰਮਾ ਜੀ, ਤੁਸੀਂ ਦਾਅਵਾ ਕਰਦੇ ਹੋ ਵੀ 125 ਬਿਮਾਰੀਆਂ ਨੂੰ ਠੀਕ ਕਰਦਾ ਹੈ ਇੱਕੋ ਪ੍ਰੋਡਕਟ, ਠੀਕ ਹੈ?
ਬਿਲਕੁਲ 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 ਜੀ, ਬਿਲਕੁਲ
ਫਿਰ ਜਿਹੜੇ ਬੰਦੇ ਐਮਬੀਬੀਐਸ ਤਿਆਰੀ ਕਰ ਰਹੇ ਨੇ, ਡਾਕਟਰ ਇੰਨੇ ਵੱਡੇ ਵੱਡੇ, ਉਹਨਾਂ ਕੋਲ ਜਾਣ ਦੀ ਕੀ ਲੋੜ ਹੈ?
ਜੀ ਜੀ ਜੀ
ਉਹ ਪੈਸਾ ਖਰਚਦੇ ਜੀ। ਤੇ ਤੁਸੀਂ ਜਦੋਂ ਆਪਣੀ ਦਵਾਈ ਦਿੰਦੇ ਹੋ, ਤੁਸੀਂ ਕੀ ਗਰੰਟੀ ਦਿੰਦੇ ਹੋ?
ਠੀਕ ਹੈ ਨਾ ਜੀ। ਜੀ ਬਿਲਕੁਲ ਨਾ, ਬਿਲਕੁਲ ਸਰ, ਸਾਡੀ ਗਰੰਟੀ ਜਿਹੜੀ ਹੈਗੀ ਹੈ, ਮੈਂ ਇਹ ਵੀ ਚੈਨਲ ਤੁਹਾਡੇ ਚੈਨਲ ਦੇ ਸਾਹਮਣੇ ਕਰਦਾ ਕਿ ਸਾਡੇ ਜਿੰਨੀ ਗਰੰਟੀ ਵੀ ਕੋਈ ਨਹੀਂ ਦੇ ਸਕਦਾ ਗਾ।
ਕੋਈ ਬਿੱਲ ਵਗੈਰਾ ਦਿੰਦੇ ਹੋ ਉਹਨਾਂ ਨੂੰ?
ਹੁਣ ਤੁਸੀਂ ਪੁੱਛੋਗੇ ਕਿ ਕੀ ਗਰੰਟੀ ਦਿੰਦੇ ਆ?
ਜੀ ਹਾਂਜੀ ਹਾਂਜੀ
ਗਰੰਟੀ ਅਸੀਂ ਇਹ ਦਿੰਦੇ ਹੈਗੇ ਆ ਸਰ ਕਿ ਸਾਡਾ ਜੇ ਅਗਰ ਤੁਸੀਂ ਕੋਰਸ ਕਰਦੇ ਹੋ, ਇਹ ਫੀਰ ਲੀਫ ਤੇਲ ਹੈ ਜੀ, ਇਹ ਤੁਹਾਨੂੰ ਮੈਂ ਦੱਸ ਦਿੰਦਾ, ਇਹ ਫੀਰ ਲੀਫ ਦਾ ਤੇਲ ਹੈ ਸਰ, ਇਹ 100 ਗ੍ਰਾਮ ਦੀ ਸ਼ੀਸ਼ੀ ਹੈ ਇੱਕ, ਇਹ 10 ਤੋਂ 12 ਦਿਨ ਜਾਂ ਵੱਧ ਤੋਂ ਵੱਧ 15 ਦਿਨ ਚੱਲਦੀ ਹੈ ਜੀ।
ਜੀ। ਕਿੰਨੇ ਦਿਨ ਦਾ ਕੋਰਸ ਸਾਡਾ? ਜੀ ਜੀ
ਇਹ ਆ ਸਾਡਾ ਇੱਕ ਜਿਹੜਾ ਜੇ ਮਾਮੂਲੀ ਜੀ ਗੱਲ ਕਰਦੇ ਹਾਂ ਵੀ ਇੱਕ ਜੋੜਾਂ ਦਾ ਦਰਦ, ਠੀਕ ਹੈ ਨਾ, ਜੋ ਕਿ ਅੱਜ ਬਹੁਤ ਬਹੁਤ ਨਾਰਮਲ ਹੈਗਾ।
ਜੀ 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 ਜੀ
ਜੋੜਾਂ ਦਾ ਦਰਦ ਜੇ ਬੇਸਿਕ ਹੈਗਾ ਜਿਹੜਾ ਕਿ ਹੁਣ ਸ਼ੁਰੂਆਤੀ ਦਿਨਾਂ ਦੇ ਵਿੱਚ ਕੁਝ ਮਹੀਨਿਆਂ ਤੋਂ ਤੁਹਾਨੂੰ ਫੀਲ।
ਫੇਰ ਹੱਡੀਆਂ ਡਾਕਟਰ ਘਰ ਫਰੀ ਬੈਠ ਬਿਠਾ ਦੀ ਉਹਨਾਂ ਕੋਲ, ਉਹਨਾਂ ਕੋਲ ਕਸਟਮਰ ਜਾਣ ਉਹਨਾਂ ਕੋਲ, ਤੁਹਾਡੇ ਕੋਲ ਹੀ ਆਉਣ ਹੱਡੀਆਂ ਵਾਲੇ?
ਹਾਂਜੀ, ਨਹੀਂ, ਮੈਂ ਇਹ ਨਹੀਂ ਕਹਿੰਦਾ ਨਹੀਂ ਜੀ, ਸਾਰੇ ਆਪਣੇ ਆਪ ਨੂੰ ਆਪਣੇ ਵੱਲੋਂ ਬਿਲਕੁਲ ਮਾਹਿਰ ਨੇ ਆਪਣੇ ਆਪਣੇ ਕੰਮਾਂ ਦੇ ਵਿੱਚ ਬਿਲਕੁਲ।
ਜੀ। ਇਹ ਤੁਹਾਡਾ ਪ੍ਰੋਸੈਸ ਕੀ ਹੈ? ਜੇ ਮੈਂ ਬਾਹਰੋਂ ਕੈਨੇਡਾ ਤੁਹਾਨੂੰ ਕਰਾਂ ਤਾਂ ਮੈਂ ਕੀ ਪ੍ਰੋਸੈਸ ਕਰਾਂ, ਤੁਹਾਨੂੰ ਕਿੱਦਾਂ ਕੇਸ ਦਾ ਆਰਡਰ?
ਹਾਂਜੀ ਹਾਂਜੀ ਸਰ, ਲੋਕ ਨਾਰਮਲੀ ਕੀ ਕਰਦੇ ਹੈਗੇ, ਸਾਡੇ ਨੰਬਰ ਜਿਹੜੇ ਹੈਗੇ ਟੀਵੀ ਸਕਰੀਨ ਤੇ ਤੁਹਾਡੇ ਚੈਨਲ ਤੇ ਵੀ ਕਾਫੀ ਟਾਈਮ ਤੋਂ ਚੱਲ ਰਹੇ ਹੈਗੇ ਆ, ਤੇ ਉਹ ਸਾਨੂੰ ਕਾਲ ਕਰਦੇ ਆ, ਠੀਕ ਹੈ ਜੀ, ਸਾਡੇ ਆਇਲ ਬਾਰੇ ਜਿਹੜੇ ਨਵੇਂ ਆ ਉਹਨਾਂ ਨੂੰ ਪੁੱਛਦੇ ਹੈਗੇ ਆ।
ਜੀ ਜੀ ਜੀ
ਕਈ ਬੰਦੇ ਅਸੀਂ ਇਹ ਵੀ ਦੇਖੇ ਹੈਗੇ ਜਿਨ੍ਹਾਂ ਦੇ ਰਿਸ਼ਤੇਦਾਰ ਲੈ ਕੇ ਜਾਂਦੇ ਸਾਨੂੰ, ਜਦੋਂ ਉਹਨਾਂ ਨੂੰ ਆਰਾਮ ਆਉਂਦਾ ਉਹ ਅੱਗੇ ਦੇ ਅੱਗੇ ਦੱਸ ਦਿੰਦੇ ਨੇ ਆਪਣੇ ਰਿਸ਼ਤੇਦਾਰਾਂ ਨੂੰ।
ਜੀ ਜੀ। ਜੋਗੇਸ਼ ਸ਼ਰਮਾ, ਇੱਥੇ ਇੱਕ ਸਵਾਲ ਬੜਾ ਵੱਡਾ ਖੜਾ ਹੁੰਦਾ ਹੈ, ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਵੀ ਜਿਹੜੇ MBBS ਕਰ ਰਹੇ ਨੇ, ਚਲੋ ਜਿਹੜੇ ਵੱਡੇ ਡਾਕਟਰ ਨੇ ਆਪਾਂ ਨਾਮ ਨਹੀਂ ਲੈਂਦੇ, ਫਿਰ ਇਹ ਜਿਹੜੇ ਤੁਹਾਡਾ ਤੇਲ ਵਿਕ ਰਿਹਾ ਇੰਨਾ, ਤੁਹਾਡੀ ਫੀਡਬੈਕ ਵਧੀਆ ਆ ਰਹੀ ਹੈ, ਦੇਖ ਸਾਡੇ ਜਾਂਦੇ ਐਡ ਵੀ ਚੱਲਦੀ ਹੈ, ਤੇ ਫਿਰ ਉਹ ਲੋਕਾਂ ਦਾ MBBS ਕਰਨ ਦਾ ਫਾਇਦਾ ਹੀ ਕੋਈ ਨਹੀਂ, ਤੁਹਾਡਾ ਤੇਲ ਲੈ ਲੈਣ ਵੇਚਣੇ।
ਜੀ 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 ਬਿਲਕੁਲ ਬਿਲਕੁਲ। ਸਰ ਪਤਾ ਗੱਲ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, MBBS ਜਿਹੜੇ ਕਰ ਰਹੇ ਨੇ ਜੀ, MBBS ਵਾਲੇ ਜਿਹੜੇ ਡਾਕਟਰ ਨੇ, ਐਲੋਪੈਥੀ ਵਾਲੇ ਆਪਾਂ ਕਹਿ ਲਈਏ ਡਾਕਟਰ ਨੇ, ਉਹ ਵੀ ਮਾਹਿਰ ਨੇ ਜੀ, ਆਪਣੇ ਵੱਲੋਂ ਬੈਸਟ ਨੇ, ਉਹ ਵੀ ਹਰੇਕ ਚੀਜ਼ ਹੈਗੀ ਹੈ।
ਜੀ ਹਾਂਜੀ ਹਾਂਜੀ ਜੀ
ਸਾਡੀ ਜਿਹੜੀ ਫੀਲਡ ਹੀ ਉਹਨਾਂ ਤੋਂ ਅੱਡ ਹੈ ਸਰ, ਸਾਡੀ ਆਯੁਰਵੈਦਿਕ ਫੀਲਡ ਹੈ, ਪਹਿਲੀ ਤਾਂ ਤੁਹਾਨੂੰ ਇਹ ਦੱਸ ਦਈਏ।
ਜੀ। ਓਕੇ
ਦੂਸਰੀ ਗੱਲ ਤੁਹਾਨੂੰ ਇੱਕ ਗੱਲ ਦੱਸ ਦਈਏ, ਸਾਡੇ ਕੋਲ ਜਿਹੜੇ ਕਈ ਬੰਦੇ ਐਸੇ ਨੇ ਜਾਂ ਆਲਮੋਸਟ ਜਿਹੜੇ ਬੰਦੇ ਆਉਂਦੇ ਨੇ ਉਹ ਐਲੋਪੈਥੀ ਵਾਲਿਆਂ ਤੋਂ ਥੱਕ ਹਾਰ ਕੇ ਜਦੋਂ ਸਾਡੇ ਕੋਲ ਆਉਂਦੇ ਨੇ, ਉਹ ਸਾਡਾ ਤੇਲ, ਉਹ ਸਾਨੂੰ ਇੱਕੋ ਹੀ ਗੱਲ ਕਹਿੰਦੇ ਆ ਕਿ ਸਰ ਅਸੀਂ ਥੱਕ ਹਾਰ ਕੇ ਆਏ ਹਾਂ, ਠੀਕ ਹੈ ਜੀ, ਸਾਨੂੰ ਕਿਤੋਂ ਆਰਾਮ ਨਹੀਂ ਆਇਆ ਹੈਗਾ, ਕੀ ਇਹ ਦਵਾਈ ਅਸੀਂ ਤਾਂ ਹੀ ਲਵਾਂਗੇ, ਤਾਂ ਹੀ ਦਿਓ ਸਾਨੂੰ ਜੇ ਆਰਾਮ ਆ ਜੇ।
ਜੀ। ਕਿੰਨੇ ਬੰਦੇ ਹੁਣ ਤੱਕ ਤੁਹਾਡੇ ਕੋਲ ਇਸ ਤਰ੍ਹਾਂ ਦੇ ਆ ਚੁੱਕੇ ਆ ਕਿ ਤੁਹਾਡੇ ਕੋਲ ਪ੍ਰੂਫ ਹੈ ਕੋਈ ਵੀ ਬੰਦੇ ਆਏ ਨੇ?
ਬਿਲਕੁਲ ਸਰ, ਸਾਡੇ ਕੋਲ ਬਕਾਇਦਾ ਅਸੀਂ ਜਿਹੜਾ ਵੀ ਸਾਡੇ ਕੋਲ ਆਉਂਦਾ ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕਰਦੇ ਹਾਂ ਕਿ ਜਦੋਂ ਤੁਸੀਂ ਕੱਲ੍ਹ ਨੂੰ ਠੀਕ ਹੁੰਦੇ ਹੋ, ਸਾਨੂੰ ਇੱਕ ਤੁਸੀਂ ਛੋਟੀ ਜਿਹੀ ਇੱਕ ਵੀਡੀਓ ਕਲਿੱਪ, ਤਾਂ ਕਿ ਅਸੀਂ ਕੱਲ੍ਹ ਨੂੰ ਕੋਈ ਸਾਡੇ ਕੋਲ ਪਰੇਸ਼ਾਨ ਹੋਰ ਆਉਂਦਾ ਤੇ ਉਹਨੂੰ ਅਸੀਂ ਬਕਾਇਦਾ ਦਿਖਾ ਕੇ ਅਸੀਂ ਉਹਨਾਂ ਨੂੰ ਇੱਕ ਟਰਸਟ ਦਵਾ ਸਕੀਏ।
ਜੀ। ਅਸੀਂ ਵੀਡੀਓ ਕਲਿੱਪ ਦਿਖਾਵਾਂਗੇ, ਹੈਗੀ ਤੁਹਾਡੇ ਕੋਲ?
ਜੀ ਬਿਲਕੁਲ ਬਿਲਕੁਲ ਸਰ, ਬਹੁਤ ਵੀਡੀਓਜ਼ ਨੇ।
ਕਿਉਂਕਿ ਲੋਕ ਨਾ ਕਈ ਕਹਿੰਦੇ ਨੇ ਵੀ ਇਹਦੀ ਐਕਸਪਾਇਰੀ ਡੇਟ ਦੱਸੋ, ਇਹਦੇ ਰੇਟ ਦੱਸੋ ਕੀ ਹੈ ਸਹੀ।
ਮੈਂ ਤੁਹਾਨੂੰ ਸਰ ਹੁਣੇ ਇਸ ਟਾਈਮ ਇੱਕ ਦੋ ਚਾਰ ਵੀਡੀਓਜ਼ ਤਾਂ ਹੁਣੇ ਦਿਖਾ ਦਿੰਦਾ ਸਰ, ਆਹ ਦੇਖੋ
ਠੀਕ ਹੈ, ਦਿਖਾ ਦਿਓ ਵੀਡੀਓ, ਦਿਖਾ ਦਿਓ ਦਰਸ਼ਕਾਂ ਨੂੰ।
ਜੀ, ਆਹ ਦੇਖੋ।
ਮੇਰਾ ਨਾਮ ਗਗਨਦੀਪ ਕੌਰ ਆ। ਮੇਰੇ ਕਾਫੀ ਟਾਈਮ ਤੋਂ ਡਾਰਕ ਸਰਕਲਸ ਤੇ ਪਿੰਪਲ ਹੋ ਰਹੀਆਂ ਸੀਗੀਆਂ। ਫਿਰ ਮੇਰੀ ਫਰੈਂਡ ਨੇ ਮੈਨੂੰ ਰੈਕਮੈਂਡ ਕੀਤਾ ਫੀ ਰਿਲੀਫ ਆਇਲ। ਇਹਦਾ ਇੱਕ ਸਪੂਨ ਆਇਲ ਐਂਡ ਇੱਕ ਸਪੂਨ ਦੇਸੀ ਘਿਓ ਲਾਉਣ ਨਾਲ ਮੈਨੂੰ ਵਿਦਇਨ ਵੀਕ ਦੇ ਵਿੱਚ ਰਿਜ਼ਲਟ ਦਿਖਿਆ, ਜਿਸ ਨਾਲ ਮੇਰੇ ਡਾਰਕ ਸਰਕਲਸ ਤੇ ਪਿੰਪਲਸ ਬਹੁਤ ਘੱਟ ਗਏ। ਮੇਰੇ ਆਂਟੀ ਨੇ ਵੀ ਇਹ ਆਇਲ ਯੂਜ਼ ਕੀਤਾ ਤੇ ਉਹਨਾਂ ਨੇ ਆਪਣੇ ਗੋਡੇ ਲਈ ਇਹ ਆਇਲ ਯੂਜ਼ ਕੀਤਾ ਤੇ ਉਹ ਹੁਣ 9/9 ਨੇ। ਮੈਂ ਇਹ ਨਾ ਤੁਹਾਨੂੰ ਵੀ ਰੈਕਮੈਂਡ ਕਰੂੰਗੀ ਕਿ ਤੁਸੀਂ ਵੀ ਇਹ ਆਇਲ ਯੂਜ਼ ਕਰੋ। ਇਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਆਇਲ ਆ ਸਭ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਿਸ਼ਾਨ ਸਿੰਘ ਬੋਲ ਰਿਹਾ ਜੀ, ਨਾਭਾ ਰੋਡ ਸੈਂਚੁਰੀ ਐਨਕਲੇਵ। ਔਰ ਮੈਂ ਇਹ ਪਿਛਲੇ 5 ਸਾਲ ਤੋਂ ਮੈਂ ਔਰ ਮੇਰੀ ਮਿਸੇਜ ਇਹ ਯੂਜ ਕਰ ਰਹੇ ਹਾਂ ਇਹ ਤੇਲ, ਅਤੇ ਉਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈ, ਜਿਹਦੇ ਵਾਸਤੇ ਕਿ ਸਾਨੂੰ ਕਾਫੀ ਫਾਇਦਾ ਦੇ ਰਿਹਾ।
ਔਰ ਸਾਡੇ ਰਿਸ਼ਤੇਦਾਰ ਨੇ ਕੈਨੇਡਾ, ਅਸੀਂ ਉਹਨਾਂ ਨੂੰ ਵੀ ਭੇਜਦੇ ਰਹਿੰਦੇ ਹਾਂ ਲੈ ਕੇ, ਅਤੇ ਫਿਲਹਾਲ 5 ਸਾਲ ਤੋਂ ਯੂਜ ਕਰ ਰਹੇ ਹਾਂ, ਠੀਕ ਹੈ ਜੀ।
ਸੋ ਯੋਗੇਸ਼ ਸ਼ਰਮਾ ਜੀ, ਤੁਸੀਂ ਵੀਡੀਓ ਦਿਖਾਈਆਂ, ਕਈ ਤੁਹਾਡੇ ਐਜੇ ਵੀ ਹੋਣਗੇ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਗਾਹਕ, ਉਹ ਵੀਡੀਓ ਨਹੀਂ ਬਣਾ ਸਕਦੇ ਤੇ ਉਹ ਕਈ ਲੋਕ ਕਹਿੰਦੇ ਕੈਸ਼ਬੈਕ ਦਾ ਰੌਲਾ ਪੈਂਦਾ।
ਜੀ। ਹੂੰ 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 ਨਹੀਂ ਨਹੀਂ, ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਦੱਸਦਾ ਜੀ, ਬੇਸਿਕਲੀ ਸਾਡੇ ਕੋਲ ਕੀ ਚੀਜ਼ ਆਂਦੀ ਹੈਗੀ ਹੈ। ਤੁਸੀਂ ਮੈਨੂੰ ਮੈਂ ਤੁਹਾਡੀ ਗੱਲ ਹੁਣ ਸਮਝ ਰਿਹਾ, ਤੁਸੀਂ ਸ਼ਾਇਦ ਇਹ ਕਹਿਣਾ ਚਾਹੁੰਦੇ ਹੋ ਵੀ ਜੇ ਕੱਲ੍ਹ ਨੂੰ ਕੋਈ ਬੰਦਾ ਹੈਗਾ, ਕਈ ਬੰਦੇ ਇਸ ਤਰ੍ਹਾਂ ਦੇ ਵੀ ਹੈ ਵੀ ਵੀਡੀਓ ਵੀ ਦਿਖਾ ਦਈਏ ਉਹਨਾਂ ਨੂੰ ਤਾਂ ਵੀ ਭਰੋਸਾ ਨਹੀਂ ਹੁੰਦਾ ਗਾ, ਠੀਕ ਹੈ ਨਾ ਜੀ।
ਹਾਂਜੀ ਹਾਂਜੀ
ਉਹਨਾਂ ਵਾਸਤੇ ਅਸੀਂ, ਜਾਂ ਕਹਿ ਲਓ ਵੀ ਸਾਰਿਆਂ ਵਾਸਤੇ ਅਸੀਂ ਇੱਕ ਹੋਰ ਚੀਜ਼ ਜਿਹੜੀ ਹੈਗੀ ਹੈ, ਜਿਹੜੀ ਕਿ ਸਾਡੇ ਫੀ ਰਿਲੀਫ ਨੂੰ ਇੱਕ ਭਰੋਸੇ, ਉਹ ਕਹਿ ਲਓ ਵੀ ਇੱਕ ਆਇਲ ਬਣਾ ਦਿੰਦੀ ਹੈ ਜਾਂ ਇੱਕ ਦਵਾ ਬਣਾ ਦਿੰਦੀ ਹੈ, ਉਹ ਇਹ ਹੈ ਕਿ ਇਹ ਜਿਹੜਾ ਤੇਲ ਹੈ ਸਰ, ਪਹਿਲੀ ਗੱਲ ਤਾਂ ਇਹ ਅਗਰ ਤੁਸੀਂ ਕੋਰਸ ਕਰਦੇ ਹੋ, ਠੀਕ ਹੈ ਨਾ ਜੀ, ਇੱਕ ਸ਼ੀਸ਼ੀ ਤੇ ਕੋਈ ਗਰੰਟੀ ਨਹੀਂ ਜੀ, ਮੈਂ ਤੁਹਾਨੂੰ ਸਿੱਧੀ ਜੀ ਗੱਲ ਕਰਦਾ।
ਜੀ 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 ਜੀ, ਓਕੇ
ਇਹਦਾ ਹਰ ਇੱਕ ਤੁਸੀਂ ਸਾਡੇ ਕੋਲ ਮੰਨ ਲਓ ਆਏ, ਸਾਡੇ ਕੋਲ ਟੀਮ ਵਾਲਿਆਂ ਨੇ ਸਾਰਿਆਂ ਨੇ, ਜਿੰਨੇ ਵੀ ਸਾਡੇ ਡਾਕਟਰ ਨੇ, ਉਹ ਤੁਹਾਨੂੰ ਪੁੱਛਣਗੇ ਕਿ ਤੁਹਾਨੂੰ ਪ੍ਰੋਬਲਮ ਕੀ ਹੈ।
ਜੀ।
ਪਹਿਲੀ ਗੱਲ ਤਾਂ ਤੁਹਾਨੂੰ ਕਿੰਨੇ ਸਮੇਂ ਤੋਂ ਪ੍ਰੋਬਲਮ ਹੈ।
ਉਹ ਡਾਕਟਰ ਸਰਟੀਫਾਈਡ ਨੇ?
ਜੀ ਬਿਲਕੁਲ ਸਰਟੀਫਾਈਡ ਨੇ ਜੀ, ਸਾਰਿਆਂ ਨੇ ਪ੍ਰੋਪਰ PhD level ਦੇ ਡਾਕਟਰ ਨੇ, ਸਾਰਿਆਂ ਨੇ ਆਪਣੀ ਵਧੀਆ ਕੀਤੀ ਹੋਈ ਹੈ, ਪੜ੍ਹਾਈ ਕੀਤੀ ਹੋਈ ਹੈ, ਐਕਸਪੀਰੀਅੰਸ ਨੇ, ਔਰ ਸਾਡੇ ਕੋਲ ਘੱਟੋ ਘੱਟ 3-3 4-4 ਸਾਲ ਦੇ ਐਕਸਪੀਰੀਅੰਸ ਡਾਕਟਰ ਨੇ ਸਾਡੇ ਕੋਲ ਇੱਥੇ ਸਰ, ਬਿਲਕੁਲ।
ਜੀ ਓਕੇ
ਔਰ ਮੈਂ ਤੁਹਾਨੂੰ ਦੱਸ ਦਿੰਦਾ, ਜੇ ਜੋ ਤੁਸੀਂ ਆਓਗੇ ਸਾਡੇ ਕੋਲ, ਉਹ ਪਹਿਲਾਂ ਤੁਹਾਨੂੰ ਪੁੱਛਣਗੇ ਜੀ ਪ੍ਰੋਬਲਮ ਕੀ ਹੈ, ਕਿੰਨਾ ਟਾਈਮ ਹੋ ਗਿਆ, ਕੀ ਕੀ ਦਿੱਕਤਾਂ ਆ ਰਹੀਆਂ, ਤੁਹਾਨੂੰ ਕੀ ਕੀ ਸਿੰਪਟਮਸ ਫੀਲ ਹੋ ਰਹੇ ਹੈ ਜਾਂ ਕੀ, ਹਰ ਚੀਜ਼ ਇੱਕ ਸਾਡੀ ਪ੍ਰੋਪਰ ਰਿਪੋਰਟ ਤਿਆਰ ਹੁੰਦੀ ਹੈ।
ਜੀ ਜੀ
ਉਹਦੇ ਆਧਾਰ ਤੇ ਤੁਹਾਨੂੰ ਇੱਕ ਕੋਰਸ, ਤੁਹਾਨੂੰ ਇੱਕ ਵੈਰੀਫਾਈ ਕੀਤਾ ਜਾਂਦਾ। ਜਿਹੜੇ ਸਾਡੇ ਐਕਸਪਰਟ ਹੁੰਦੇ ਆ ਉਹ ਦੱਸਦੇ ਆ ਵੀ ਸਰ ਜਿਹੜੀ ਤੁਹਾਡੇ ਪ੍ਰੋਬਲਮ ਦੇ ਹਿਸਾਬ ਨਾਲ ਸਾਨੂੰ ਲੱਗਦਾ ਵੀ ਇੰਨੇ ਟਾਈਮ ਦਾ ਕੋਰਸ ਜਿਹੜਾ ਤੁਸੀਂ ਕਰੋਗੇ ਤਾਂ ਤੁਹਾਨੂੰ 100% ਆਰਾਮ ਆ ਜਾਊਗਾ।
ਜੀ ਜੀ। ਯੋਗੇਸ਼ ਜੀ, ਇੱਥੇ ਨਾ ਇੱਕ ਸਵਾਲ ਇਹ ਵੀ ਲੋਕ ਜਾਣਨਾ ਚਾਹੁੰਦੇ ਨੇ, ਚਲੋ ਮੈਂ ਆਪਣੇ ਤੇ ਲੈ ਲੈਣਾ, ਮੈਂ ਤੁਹਾਡੇ ਕੋਲੋਂ ਤੁਹਾਡੀ ਟੀਮ ਤੋਂ 6 ਲੈ ਲਈਆਂ ਸ਼ੀਸ਼ੀਆਂ, ਮੈਨੂੰ 6 ਮਹੀਨੇ ਦਾ ਕੋਰਸ ਦਿੱਤਾ, ਤੇ ਜੇ ਮੈਂ ਮੰਨੋ ਵੀ 4 'ਚ ਠੀਕ ਹੋ ਗਿਆ ਤਾਂ ਮੈਂ ਫਿਰ ਉਹ 2 ਵਾਪਸ ਕਰ ਸਕਦਾ ਤੁਹਾਨੂੰ ਕਿ ਨਹੀਂ?
ਹੂੰ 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 ਹਾਂਜੀ। ਹੂੰ ਸਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਇਹਦੇ ਤੇ ਵੀ ਆਉਂਗਾ, ਪਹਿਲਾਂ ਮੇਰਾ ਇੱਕ ਆਹ ਸਵਾਲ ਜਿਹੜਾ ਚੱਲ ਰਿਹਾ ਸੀ ਨਾ, ਉਹ ਇਹਨੂੰ ਆਨਸਰ ਤੁਹਾਡਾ ਵਿੱਚ ਹੀ ਮਿਲ ਜੂਗਾ।
ਜ਼ਰੂਰ, ਕੋਈ ਨਹੀਂ
ਉਹਦਾ ਕੀ ਹੈ ਜੀ, ਜਦੋਂ ਅਸੀਂ ਇੱਕ ਨਿਰਧਾਰਿਤ ਕਰਤਾ ਉਹਦੇ ਹਿਸਾਬ ਨਾਲ ਅਸੀਂ ਆਇਲ ਦਿੰਦੇ ਹਾਂ।
ਜੀ
ਮੰਨ ਲਓ ਸਵਾ ਮਹੀਨੇ ਦਾ ਅਗਰ ਕੋਰਸ ਹੋਇਆ, ਜੋ ਕਿ ਇੱਕ ਨਾਰਮਲ ਗੋਡੇ ਜਿਨ੍ਹਾਂ ਦੇ ਦਰਦ ਹੁੰਦੇ ਉਹਨਾਂ ਨੂੰ ਇੱਕ ਸਵਾ ਮਹੀਨੇ ਦਾ ਕੋਰਸ ਅਲੋਟ ਕੀਤਾ ਜਾਂਦਾ ਜੀ, ਉਹਨਾਂ ਦੇ ਵਿੱਚ ਸਾਡੀਆਂ 3 ਸ਼ੀਸ਼ੀਆਂ ਤੇਲ ਦੀਆਂ ਆਉਂਦੀਆਂ, ਠੀਕ ਹੈ ਸਰ, ਫੀ ਰਿਲੀਫ ਤੇਲ ਦੀਆਂ, ਇੱਕ ਸ਼ੀਸ਼ੀ 100 ਗ੍ਰਾਮ ਦੀ ਹੈ, 3 ਸ਼ੀਸ਼ੀਆਂ ਮੰਨ ਲਓ 300 ਗ੍ਰਾਮ ਤੇਲ ਅਸੀਂ ਦੇਤਾ ਉਹਨਾਂ ਨੂੰ।
ਜੀ ਜੀ, ਓਕੇ ਓਕੇ, ਠੀਕ ਹੈ ਜੀ।
ਉਹ ਸਵਾ ਮਹੀਨੇ ਦੇ ਵਿੱਚ ਵਿੱਚ ਸਰ ਅਗਰ ਉਹਨਾਂ ਨੂੰ ਨਹੀਂ ਆਰਾਮ ਆਉਂਦਾ ਤੇ ਸਰ ਤੁਸੀਂ ਯਕੀਨ ਨਹੀਂ ਕਰੋਗੇ, ਇਹ ਅਸੀਂ ਅੱਜ ਤੁਹਾਡੇ ਚੈਨਲ ਦੇ ਉੱਤੇ ਕਈ ਵਾਰੀ ਕਹਿ ਚੁੱਕੇ ਹਾਂ, ਕੈਸ਼ਬੈਕ ਦੀ ਸਕੀਮ ਵੀ ਹੈ ਸਰ।
ਹਾਂਜੀ ਜੀ ਜੀ, ਓਕੇ
ਕਿਹੜਾ ਦੁਨੀਆ ਦਾ ਡਾਕਟਰ ਹੈਗਾ, ਕਿਹੜਾ ਐਲੋਪੈਥੀ ਦਾ ਡਾਕਟਰ ਹੈ, ਕਿਹੜਾ ਦੁਨੀਆ 'ਚ ਡਾਕਟਰ ਐਸਾ ਹੈਗਾ ਵੀ ਜਿਹੜਾ ਕਹੂਗਾ ਵੀ ਦਵਾਈ ਲੈ ਜਾਓ, ਤੁਹਾਨੂੰ ਆਹ ਦਿਨਾਂ ਤੱਕ ਨਹੀਂ ਆਰਾਮ ਆਉਂਦਾ ਤੇ ਸਾਡੇ ਤੋਂ ਪੈਸੇ ਵਾਪਸ ਲੈ ਜਿਓ, ਮੈਨੂੰ ਵੀ ਮਿਲਾ ਦਿਓ ਸਰ।
ਜੀ ਜੀ ਜੀ।
ਸੋ ਜੋਗੇਸ਼ ਜੀ, ਇਹ ਬੜੀ ਇੱਕ ਅਚੰਭੇ ਦੀ ਗੱਲ ਹੈ ਜਿਹੜੀ ਤੁਸੀਂ ਕੈਸ਼ਬੈਕ ਦੀ ਗੱਲ ਕਰ ਰਹੇ ਹੋ। ਲੋਕ ਬਹੁਤ ਹੈਰਾਨ ਹੋਣਗੇ, ਕੋਈ ਨੂੰ ਪਤਾ ਨਹੀਂ ਹੈ।
ਬਿਲਕੁਲ ਸਰ, ਬਿਲਕੁਲ।
ਤੇ ਨਾ ਮੈਂ ਇੱਕ ਸਵਾਲ ਹੋਰ ਕਰਨਾ ਚਾਹੁੰਦਾ ਵੀ ਜਿਹੜੇ ਦਰਸ਼ਕ ਤੁਹਾਡੇ ਕੋਲ ਆਉਂਦੇ ਨੇ, ਮੈਨੂੰ ਪਤਾ ਹੈ ਤੁਹਾਡੀ ਦਵਾਈ ਬਹੁਤ ਵਧੀਆ ਪ੍ਰੋਡਕਟ ਵਿਕ ਰਿਹਾ, ਸਾਡੇ ਕੋਲ ਐਡ ਚੱਲਦੀ ਹੈ।
ਸੋਢੀ ਜੀ, ਇੱਕ ਗੱਲ ਹੋਰ ਹੈ, ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕੈਸ਼ਬੈਕ ਬਿਲਕੁਲ ਅਸੀਂ ਤੁਹਾਡੇ ਚੈਨਲ ਤੇ ਕਹਿੰਦੇ ਹਾਂ ਵੀ ਦਿੰਨੇ ਹਾਂ, ਹਰ ਇੱਕ ਚੀਜ਼ ਹੈਗੀ ਹੈ।
ਹਾਂਜੀ ਜੀ
ਮੈਂ ਫਿਰ ਇੱਕ ਤੁਹਾਨੂੰ ਸਵਾਲ ਕਰਦਾ, ਸਿੰਗਲ ਬੋਟਲ ਤੇ ਨਹੀਂ ਹੈਗਾ।
ਜੀ ਜੀ,
ਕਈ ਬੰਦੇ ਆਉਂਦੇ ਨੇ ਸਾਡੇ ਕੋਲ ਕਿ ਸਾਨੂੰ ਜੀ ਪਹਿਲਾਂ ਇੱਕ ਦੇ ਦਿਓ, ਸਾਡੇ ਐਕਸਪਰਟਸ ਦੱਸਦੇ ਨੇ ਕਿ ਆਹ ਚੀਜ਼ ਹੈ ਜੀ, ਤੁਹਾਨੂੰ ਇੰਨਾ ਟਾਈਮ ਲੱਗੂਗਾ, ਠੀਕ ਹੈ ਜੀ।
ਓਕੇ ਓਕੇ
ਉਹ ਕਹਿੰਦੇ ਨਹੀਂ, ਅਸੀਂ ਇੱਕ ਵਰਤ ਕੇ ਦੇਖਣੀ ਹੈ, ਠੀਕ ਹੈ, ਸਾਡੇ ਵੱਲੋਂ ਤੁਸੀਂ ਲੈ ਕੇ ਜਾਓ।
ਜੀ
ਬਟ ਅਸੀਂ ਉਹਨਾਂ ਨੂੰ ਇੱਕ ਗੱਲ ਕਹਿ ਦਿੰਦੇ ਹਾਂ ਕਿ ਜੀ ਇਹ ਸ਼ੀਸ਼ੀ ਜਿਹੜੀ ਹੈਗੀ ਹੈ 12-13 ਦਿਨ ਜਾਂ ਮੈਕਸਿਮਮ 15 ਦਿਨ ਚੱਲੂਗੀ।
ਜੀ।
ਤੁਸੀਂ ਜਦੋਂ 10 ਦਿਨ ਪੂਰੇ ਕੰਪਲੀਟ ਕਰ ਲਏ, ਤੁਹਾਨੂੰ ਰਿਜ਼ਲਟ 1-2% ਆਉਣਾ ਸ਼ੁਰੂ ਹੋ ਜਾਂਦਾ ਹਫਤੇ 10 ਦਿਨਾਂ ਦੇ।
ਯੋਗੇਸ਼ ਜੀ, ਤੁਸੀਂ ਨਾ ਪਿਛਲੇ ਸਵਾਲ ਦੇ ਵਿੱਚ ਵੱਡੇ ਵੱਡੇ ਡਾਕਟਰ ਨੂੰ ਚੈਲੰਜ ਕਰ ਗਏ ਹੋ ਕਿ ਵੀ ਕੋਈ ਡਾਕਟਰ ਦਵਾਈ ਮੋੜ ਕੇ ਦਿਖਾਵੇ, ਅਸੀਂ ਮੋੜਦੇ ਹਾਂ, ਅਸੀਂ ਕੈਸ਼ਬੈਕ ਦਿੰਦੇ ਹਾਂ, ਤੇ ਉਹ ਡਾਕਟਰ ਦੇ ਮੂੰਹ 'ਚ ਬੜਾ ਉਹ ਲੱਗੇਗਾ ਵੀ ਸਾਡੀ ਦਵਾਈ ਨਹੀਂ ਵਿਕ ਰਹੀ, ਇਹ ਦਵਾਈ ਆਯੁਰਵੈਦਿਕ ਹੈ, ਕਿਵੇਂ ਵਿਕ ਰਹੀ ਹੈ, ਇਹ ਵਾਪਸ ਕਿਉਂ ਲੈ ਰਹੇ ਨੇ?
ਜੀ ਜੀ ਜੀ। ਹੂੰ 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 ਸਰ ਦੇਖੋ, ਮੈਂ ਤੁਹਾਨੂੰ ਨਾ ਗੱਲ ਤਾਂ ਇਹੀ ਹੈ ਨਾ, ਗੱਲ ਤਾਂ ਇਹੀ ਹੈ, ਸਾਨੂੰ ਇੱਕ ਤੇਲ ਆ ਬਣਾਉਣ ਦਾ ਸਾਡਾ ਪਰਪਸ ਹੀ ਇਹ ਸੀ, ਜਿਹੜੇ ਵਿਚਾਰੇ ਲੋਕ ਲੁੱਟੀ ਜਾਂਦੇ ਐ, ਐਡੇ ਐਡੇ ਹਸਪਤਾਲਾਂ ਵਾਲੇ ਲੋਕਾਂ ਨੂੰ ਲੁੱਟੀ ਜਾਂਦੇ ਹੈਗੇ ਐ।
ਇਹ ਸਵਾਲ ਉੱਠਣਗੇ। ਜੀ। ਹਾਂਜੀ ਹਾਂਜੀ
ਇਹ ਜਿਹੜਾ ਅਸੀਂ ਤੇਲ ਬਣਾਇਆ ਹੈਗਾ ਇਸੇ ਕਰਕੇ ਬਣਾਇਆ, ਜੇ ਕੋਰਸ ਕਰਦੇ ਹੋ, ਮੰਨ ਲਓ ਕਿਸੇ ਨੂੰ ਨਹੀਂ ਆਰਾਮ ਆਉਂਦਾ, ਅਸੀਂ ਵੀ ਇੱਕ ਪਰਮਾਤਮਾ ਦੇ ਜੀ ਹਾਂ, ਅਸੀਂ ਐ ਤਾਂ ਨਹੀਂ ਅੰਤਰਯਾਮੀ ਹਾਂ ਕਿ ਤੁਹਾਨੂੰ ਦੱਸਤਾ ਵੀ ਆਹ ਆ ਜਾਊਗਾ ਇੱਦਾਂ, ਬਟ ਇਹ ਹੈ ਕਿ ਅਸੀਂ ਨੀਤ ਸਾਫ਼ ਨਾਲ ਦੇ ਰਹੇ ਹਾਂ ਤਾਂ ਇਹ ਤੇਲ ਵੀ ਅਸਰ ਕਰ ਰਿਹਾ ਜੀ।
ਜੀ ਜੀ, ਓਕੇ, ਹਾਂਜੀ ਹਾਂਜੀ, ਸਹੀ ਹੈ ਜੀ, ਓਕੇ
ਠੀਕ ਹੈ ਸਰ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਜੇ ਕਿਸੇ ਨੂੰ ਨਹੀਂ ਆਰਾਮ ਆਉਂਦਾ, ਬੇਨਿਸ਼ਚਿੰਤ ਰਵੇ, ਸਾਡੇ ਕੋਲ ਆਵੇ।
ਜੀ,
ਅਸੀਂ ਬਕਾਇਦਾ ਹਰ ਇੱਕ ਚੀਜ਼ ਲਿਖੀ ਹੁੰਦੀ ਹੈ ਕਿ ਇਹ ਫਲਾਣੀ ਡੇਟ ਨੂੰ ਇਹ ਬੰਦਾ ਸਾਡੇ ਕੋਲੋਂ ਇੰਨੀਆਂ ਸ਼ੀਸ਼ੀਆਂ ਲੈ ਕੇ ਗਿਆ, ਪ੍ਰੋਪਰ ਇਹ ਕੋਰਸ ਇਹਨੂੰ ਕਿਹਾ ਗਿਆ ਸੀ, ਸਾਰਾ ਕੁਝ ਰਿਪੋਰਟ ਤਿਆਰ ਹੁੰਦੀ ਹੈ।
ਓਕੇ ਓਕੇ।
ਉਹਦੇ ਆਧਾਰ ਦੇ ਉੱਤੇ ਅਗਰ ਉਹਨੂੰ ਨਹੀਂ ਆਰਾਮ ਆਉਂਦਾ, ਅਸੀਂ ਕਹਿੰਦੇ ਹਾਂ ਜਿਹੜਾ ਸਾਡਾ ਆਇਲ ਲੱਗਿਆ ਤੁਸੀਂ ਲਓ, ਜਿਹੜੀ ਪੇਮੈਂਟ ਤੁਸੀਂ ਕੀਤੀ ਹੈ ਸਾਨੂੰ ਉਹ ਅਸੀਂ ਵਾਪਸ ਕਰ ਦਿੰਦੇ ਹਾਂ
ਯੋਗੇਸ਼ ਜੀ, ਇੱਕ ਮੇਨ ਸਵਾਲ ਇਹ ਤੁਹਾਡੇ ਤੇ ਵੀ ਉੱਠਦਾ ਵੀ ਤੁਸੀਂ ਇਹ ਤੇਲ ਵੇਚ ਰਹੇ ਹੋ ਹੈ ਨਾ ਫਰੀਲੀ, ਕੀ ਤੁਹਾਡੇ ਕੋਲ ਇਹਦਾ ਕੋਈ ਸਰਟੀਫਾਈਡ ਹੈ?
ਜੀ। ਬਿਲਕੁਲ ਸਰ ਹੈਗਾ, ਬਿਨਾਂ ਸਰਟੀਫਿਕੇਸ਼ਨ ਤੋਂ ਕੌਣ ਅੱਜ ਕੱਲ੍ਹ ਅਲਾਊ ਕਰਦਾ ਬਿਲਕੁਲ ਇੰਡੀਅਨ, ਸਾਡੇ ਕੋਲ ਸਾਰਾ ਕੁਝ ਲਾਇਸੈਂਸ ਸਭ ਕੁਝ ਹੈ ਸਰ, ਵੇਚਣ ਦਾ ਸਭ ਕੁਝ।
ਕਿੱਥੋਂ ਦਾ, ਇੰਡੀਆ ਤੋਂ ਵੀ ਕਿ ਬਾਹਰੋਂ? ਇਹ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ ਬਿਲਕੁਲ ਸਰ, ਇਹ ਸਾਡਾ ਆਪਣਾ ਮੈਨੂਫੈਕਚਰਰ ਆ, ਇਹ ਅਸੀਂ ਆਪ ਤਿਆਰ ਕਰਦੇ ਹਾਂ। ਸਾਡੇ ਕੋਲੇ ਆਪ ਜੜੀ ਬੂਟੀਆਂ ਅਸੀਂ ਜਿਹੜੇ ਆ ਤਿਆਰ ਕਰਕੇ, ਅਸੀਂ ਸੁਕਾ ਕੇ ਜੋ ਵੀ ਅਸੀਂ ਵਿੱਚ ਇਹਦੇ ਪਾਉਂਦੇ ਹੈਗੇ ਆ, ਉਹ ਸਾਰਾ ਕੁਝ ਸਾਡੇ ਆਪ ਦੇ ਦੇਖ ਰੇਖ ਦੇ ਵਿੱਚ, ਸਾਡੀ ਨਿਗਾਹ ਦੇ ਵਿੱਚ ਇਹ ਤਿਆਰ ਹੁੰਦਾ ਸਰ।
ਜੀ
ਔਰ ਤੁਹਾਨੂੰ ਇੱਕ ਹੋਰ ਹੈਰਾਨੀ ਦੀ ਗੱਲ ਦੱਸਦੀ ਹਾਂ, ਇਹ ਤੇਲ ਮਹਿੰਗਾ ਠੀਕ ਹੈ ਸਰ, 1313 ਇਹਦਾ ਰੇਟ ਹੈ।
ਜ਼ਰੂਰ। ਓਕੇ
ਕਈ ਬੰਦੇ ਕਹਿੰਦੇ ਯਾਰ ਅਸੀਂ ਤੇਲ ਲੈ ਜਾਈਏ, ਕੱਲ੍ਹ ਨੂੰ ਮੰਨ ਲਓ ਅਸੀਂ 10-20 ਦਿਨ ਲੇਟ ਸ਼ੁਰੂ ਕਰ ਦਈਏ ਮਹੀਨਾ, ਕਈ ਵਾਰੀ ਕੀ ਹੁੰਦਾ ਕਿ ਕੋਈ ਪ੍ਰੋਬਲਮ ਐਸੀ ਆ ਜਾਂਦੀ ਹੈ ਕਿ 2-4 ਮਹੀਨੇ ਬੰਦਾ ਤੇਲ ਨਹੀਂ ਯੂਜ਼ ਕਰ ਪਾਉਂਦਾ, ਹੈ ਨਾ, ਲੈ ਜਾਂਦੇ ਨੇ, ਕੋਰਸ ਲੇਟ ਸ਼ੁਰੂ ਕਰਦੇ ਆ।
ਜੀ ਜੀ ਹਾਂਜੀ
ਕਈਆਂ ਨੂੰ ਡਰ ਹੁੰਦਾ ਕਿ 2-4 ਮਹੀਨਿਆਂ ਬਾਅਦ ਕਿਤੇ ਇਹ ਐਕਸਪਾਇਰ ਨਾ ਹੋ ਜੇ, ਕੋਈ ਖਰਾਬ ਨਾ ਹੋ ਜੇ।
ਜੀ
ਮੈਂ ਉਹਨਾਂ ਵਾਸਤੇ ਇਹ ਵੀ ਗੱਲ ਕਹਿ ਦਿੰਦਾ, ਇਹ ਤੇਲ ਨੂੰ ਅਗਰ ਤੁਸੀਂ 5 ਸਾਲ ਵੀ ਬੰਦ ਰੱਖੋਗੇ, ਢੱਕਣ ਸੀਲ ਵੀ ਨਹੀਂ ਖੋਲੋਗੇ, ਇਹ ਤੇਲ 5 ਸਾਲ ਬਾਅਦ ਵੀ ਓਨਾ ਹੀ ਕਾਰਗਰ ਸਿੱਧ ਹੋਊਗਾ ਜਿੰਨਾ ਕਿ ਇਹ ਪਹਿਲੇ ਦਿਨ ਕਾਰਗਰ ਹੈ।
ਜੀ, ਜੀ ਜੀ, ਯਾਨੀ ਕਿ ਤੁਹਾਡੇ ਕਹਿਣ ਦਾ ਅਸਲੀ ਮਤਲਬ ਇਹ ਹੈ ਵੀ ਜਿਹੜਾ ਆਯੁਰਵੈਦਿਕ ਤੇਲ ਹੈ ਇਹ ਸਹੀ ਵਿਕ ਰਿਹਾ ਤੇ ਇਹਦੇ ਬਹੁਤ ਸਾਰੇ ਫਾਇਦੇ ਨੇ ਲੋਕਾਂ ਨੂੰ, ਤੇ ਇਹਦਾ ਰੇਟ ਵੀ ਠੀਕ ਹੈ ਔਰ ਇਹਦੀ ਐਕਸਪਾਇਰੀ ਡੇਟ ਬਹੁਤ ਲੰਬੀ ਹੈ।
ਜੀ, ਫਾਇਦੇ ਨੇ ਬਹੁਤ ਜੀ। ਹੂੰ ਹੂੰ ਹੂੰ
ਤੇ ਮੇਨ ਗੱਲ ਇਸ ਗੱਲ ਤੇ ਆਉਂਦੇ ਹਾਂ ਆਪਾਂ ਕਿ ਯੋਗੇਸ਼ ਸ਼ਰਮਾ ਨੇ ਸਾਨੂੰ ਜੋ ਦੱਸਿਆ, ਫਰੀ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਕਿ ਵੱਡੇ ਵੱਡੇ ਡਾਕਟਰਾਂ ਕੋਲ ਇਲਾਜ ਨਹੀਂ ਹੋਇਆ, ਤੰਗ ਆ ਗਏ ਸੀ। ਤੰਗ ਆਉਣ ਤੋਂ ਬਾਅਦ ਉਹਨਾਂ ਨੂੰ ਯੋਗੇਸ਼ ਸ਼ਰਮਾ ਦਾ ਪਤਾ ਲੱਗਿਆ ਤਾਂ ਉਹ ਆਏ, ਉਹਨਾਂ ਨੇ ਇਹਨਾਂ ਦਾ ਕੋਰਸ ਕੀਤਾ, ਕਿਉਂਕਿ ਇਹਨਾਂ ਦੀ ਟੀਮ ਹੈ ਡਾਕਟਰਾਂ ਦੀ, ਸਰਟੀਫਾਈਡ ਟੀਮ ਹੈ, ਜਿਨ੍ਹਾਂ ਨੇ ਉਹ ਬੰਦੇ ਠੀਕ ਕੀਤੇ ਨੇ। ਉਹਨਾਂ ਦੀ ਵੀਡੀਓ ਵੀ ਤੁਹਾਨੂੰ ਦਿਖਾਈ ਹੈ। ਤੇ ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਤੇਲ ਇਹ ਆਪ ਤਿਆਰ ਕਰਦੇ ਨੇ, ਵਧੀਆ ਤਿਆਰ ਹੋ ਰਿਹਾ, ਸਰਟੀਫਾਈਡ ਤੇਲ ਹੈ। ਤੇ ਜਿਹੜੇ ਵੱਡੇ ਵੱਡੇ ਡਾਕਟਰ ਨੇ ਉਹ ਦੇਖਣਗੇ ਜਦੋਂ ਤਾਂ ਉਹਨਾਂ ਵਾਸਤੇ ਹੈਰਾਨਗੀ ਗੱਲ ਹੈ ਕਿ ਉਹ ਲੁੱਟ ਰਹੇ ਲੋਕਾਂ ਨੂੰ। ਤਾਂ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਦੇਖੋ, ਮੇਰਾ ਇਹਨਾਂ ਨਾਲ ਕੋਈ ਨਿੱਜੀ ਵਾਸਤਾ ਨਹੀਂ ਹੈ, ਪਰ ਮੈਂ ਅਪੀਲ ਕਰਾਂਗਾ, ਬੇਨਤੀ ਕਰਾਂਗਾ ਆਪਣੇ ਦਰਸ਼ਕਾਂ ਨੂੰ ਕਿ ਤੁਸੀਂ ਇੱਕ ਵਾਰ ਇਸ ਤੇਲ ਦਾ ਕੋਰਸ ਕਰਕੇ ਦੇਖੋ। ਜੇ ਤੁਹਾਨੂੰ ਚੰਗਾ ਲੱਗਦਾ ਹੈ ਤਾਂ ਇੱਕ ਵਾਰ ਆਓ, ਇਹਨਾਂ ਨੂੰ ਮਿਲੋ, ਇਹਨਾਂ ਤੋਂ ਪੂਰੀ ਜਾਣਕਾਰੀ ਲਓ, ਹੋ ਸਕਦਾ ਹੈ ਤੁਹਾਡਾ ਕੋਈ ਫਾਇਦਾ ਹੋ ਜਾਏ। ਸੋ ਜੋਗੇਸ਼ ਸ਼ਰਮਾ ਜੀ, ਤੁਸੀਂ ਸਾਨੂੰ ਪੂਰੀ ਜਾਣਕਾਰੀ ਦਿੱਤੀ, ਸਾਡੇ ਚੈਨਲ 'ਚ ਆਏ, ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਅੰਤ ਵਿੱਚ?
ਬਸ ਮੈਂ ਤਾਂ ਜੀ ਇਹੀ ਗੱਲ ਕਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਸਾਡੇ ਘਰ ਤੁਸੀਂ ਕਿਸੇ ਵੀ ਡਾਕਟਰ ਕੋਲ, ਤੁਹਾਨੂੰ ਕਿਸੇ ਵੀ ਤੁਹਾਡੇ ਦਰਸ਼ਕ ਨੂੰ ਜਾਣ ਦੀ ਲੋੜ ਨਹੀਂ, ਆਪਣਾ ਖਾਣ ਪੀਣ ਸੁਧਾਰਨ, ਠੀਕ ਹੈ ਜੀ, ਆਪਦਾ ਸਾਦੀ ਡਾਈਟ ਲੈਣ ਜਿਹੜਾ ਹੈਗਾ, ਬਾਹਰਲਾ ਜਿਹੜਾ ਤਲਿਆ ਫਲਿਆ ਜਾਂ ਬਾਹਰਲਾ ਜਿਹੜੇ ਚੀਜ਼ਾਂ ਹੈਗੀਆਂ ਪੈਕਡ ਫੂਡ ਘਟਾ ਦੇਣ ਜਿਹੜਾ ਹੈਗਾ।
ਜੀ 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 ਜੀ
ਇਹਦੇ ਨਾਲ ਕੀ ਹੈ ਕਿ ਤੁਹਾਨੂੰ ਸ਼ਾਇਦ ਸਾਡੇ ਕੋਲ ਆਉਣ ਦੀ ਵੀ ਲੋੜ ਨਾ ਪਵੇ, ਠੀਕ ਹੈ ਨਾ ਜੀ।
ਜੀ
ਮੇਨ ਕੀ ਗੱਲ ਹੁੰਦੀ ਹੈ ਕਿ ਥੋੜ੍ਹਾ ਜਿਹਾ ਖਾਣ ਪਾਨ ਦੇ ਵਿੱਚ ਸੁਧਾਰ ਕਰਨ ਵਾਸਤੇ। ਔਰ ਜਿਹੜਾ ਮੇਨ ਤੁਹਾਡੇ ਦਰਸ਼ਕਾਂ ਨੂੰ ਇੱਕ ਹੋਰ ਗੱਲ ਕਹਿਣੀ ਚਾਹੂੰਗਾ ਕਿ ਸਾਡੇ ਕੋਲ ਇੱਕ ਵਾਰੀ ਆਓ, ਸਾਡਾ ਆਇਲ ਦਾ ਇਸਤੇਮਾਲ ਕਰਕੇ ਦੇਖੋ।
ਜੀ।
ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਕੁਐਸਚਨ ਦਾ ਨਹੀਂ ਵੀ ਆਉਂਦਾ, ਆਰਾਮ ਆਉਂਦਾ ਵੀ ਹੈ, ਨਹੀਂ ਵੀ ਆਉਂਦਾ, ਕਈ ਸਵਾਲ ਬੰਦੇ ਦੇ ਮਨ ਦੇ ਵਿੱਚ ਰਹਿੰਦੇ ਨੇ, ਤੁਸੀਂ ਇੱਕ ਵਾਰੀ ਸਾਡਾ ਆਇਲ ਯੂਜ਼ ਕਰਕੇ ਦੇਖੋ। ਅਗਰ ਨਹੀਂ ਵੀ ਆਉਂਦਾ, ਉਹਦਾ ਵੀ ਸਾਡੇ ਕੋਲ ਹੱਲ ਹੈ। ਜੇ ਤੁਹਾਨੂੰ ਆਰਾਮ ਆ ਗਿਆ, ਉਹ ਤਾਂ ਫਿਰ ਤੁਹਾਡਾ ਫਾਇਦਾ ਹੈ ਹੀ ਹੈ।
ਸੋ ਦੋਸਤੋ, ਇਹ ਹੈ ਇਹਨਾਂ ਦਾ ਪ੍ਰੋਡਕਟ ਫ੍ਰੀ ਲਿਫ। ਜਿਵੇਂ ਇਹਨਾਂ ਨੇ ਕਿਹਾ, ਇੱਕ ਵਾਰ ਤਾਂ ਤੁਹਾਨੂੰ ਆਉਣਾ ਪਏਗਾ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਲੁੱਟੇ ਜਾ ਰਹੇ ਹੋ। ਇੱਕ ਵਾਰ ਟਰਾਈ ਕਰੋ, ਕੋਈ ਜ਼ਿਆਦਾ ਨਹੀਂ ਹੈ, 1313 ਬੰਦੇ ਦੀ ਜਾਨ ਤੋਂ ਜ਼ਿਆਦਾ ਨਹੀਂ ਹੈ।